ਮਲੋਟ ਦੇ ਵਿੱਚ ਅੱਜ ਡੀ ਐਸ ਪੀ ਮਲੋਟ ਨੇ ਦੁਕਾਨਦਾਰ ਅਤੇ ਵਪਾਰੀਆਂ ਦੇ ਨਾਲ ਸ਼ਹਿਰ ਅੰਦਰ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਇੱਕ ਮੀਟਿੰਗ ਦਾ ਆਯੋਜਨ ਕੀਤਾ। ਇਸ ਮੀਟਿੰਗ ਦੇ ਵਿੱਚ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੇ ਲਈ ਵਪਾਰੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਡੀ ਐਸ ਪੀ ਨੇ ਦੱਸਿਆ ਕਿ ਦੁਕਾਨਦਾਰਾਂ ਨੂੰ ਆਪਣੇ ਬੋਰਡ ਤੇ ਹੋਰ ਸਮਾਨ ਬਾਹਰ ਰੱਖਣ ਦੀ ਬਜਾਏ ਆਪਣੀ ਸਹੀ ਜਗ੍ਹਾ ਤੇ ਰੱਖਣ ਦੇ ਲਈ ਪ੍ਰੇਰਿਤ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਅਗਰ ਦੁਕਾਨਦਾਰ ਆਪਣਾ ਸਮਾਨ ਸਹੀ ਜਗ੍ਹਾ ਤੇ ਰੱਖਣਗੇ ਤਾਂ ਸ਼ਹਿਰ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟ੍ਰੈਫਿਕ ਦੀ ਸਮੱਸਿਆ ਪੈਦਾ ਨਹੀਂ ਹੋਵੇਗੀ, ਜਿਸ ਕਰਕੇ ਉਹਨਾਂ ਦੇ ਵੱਲੋਂ ਦੁਕਾਨਦਾਰਾਂ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਕਿਹਾ ਕਿ ਇੱਕ ਵਾਰੀ ਇਸ ਸੰਬੰਧੀ ਮੁਨਾਦੀ ਕਰਵਾ ਦਿੱਤੀ ਜਾਵੇਗੀ ਅਤੇ ਹਰ ਦੁਕਾਨਦਾਰ ਆਪਣਾ ਸਮਾਨ ਆਪਣੀ ਸਹੀ ਜਗ੍ਹਾ ਤੇ ਰੱਖੇਗਾ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਪੈਦਾ ਨਾ ਹੋਵੇ। ਅਗਰ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ ਤਾਂ ਪੁਲਿਸ ਉਸ ਦਾ ਚਲਾਨ ਕੱਟਦੀ ਹੈ ਤਾਂ ਉਹਨਾਂ ਨੂੰ ਕੋਈ ਵੀ ਇਤਰਾਜ਼ ਨਹੀਂ ਹੋਵੇਗਾ। ਇਸ ਤੋਂ ਇਲਾਵਾ ਵੱਖ-ਵੱਖ ਯੂਨੀਅਨਾਂ ਦੇ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਨੇ ਇਸ ਮੀਟਿੰਗ ਵਿੱਚ ਸ਼ਾਮਲ ਹੋ ਕੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਹੈ ਕਿ ਜੋ ਟਰੱਕ ਬਾਜ਼ਾਰਾਂ ਵਿੱਚ ਸਮਾਨ ਲੈ ਕੇ ਆਉਂਦੇ ਹਨ, ਉਹ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬਾਜ਼ਾਰ ਵਿੱਚ ਨਹੀਂ ਆਉਣਗੇ।
ਸਰ, ਅੱਜ ਸ਼ਹਿਰ ਦੇ ਜਿਹੜੇ ਵਪਾਰੀਆਂ ਨਾਲ ਮੀਟਿੰਗ ਕੀਤੀ ਗਈ ਸੀ, ਕੀ ਮੇਨ ਮੁੱਦੇ ਸੀ ਟ੍ਰੈਫਿਕ ਦੇ, ਕੀ ਮਤਲਬ?
ਐਕਚੁਅਲੀ ਮਲੋਟ ਸ਼ਹਿਰ ਦੇ ਵਿੱਚ ਕੁਝ ਗਲੀਆਂ ਬਹੁਤ ਭੀੜੀਆਂ ਜੀ, ਇੱਥੇ ਕਾਫੀ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ, ਜਿਸ ਦੀ ਵਜ੍ਹਾ ਮੇਨ ਤੌਰ ਤੇ ਆਪਣਾ ਰੋਂਗ ਪਾਰਕਿੰਗ ਜਾਂ ਕੁਝ ਦੁਕਾਨਾਂ ਵੱਲੋਂ ਜਿਹੜੀਆਂ ਸੜਕ ਤੇ ਬੋਰਡ ਰੱਖੇ ਆ ਜਾਂ ਕੋਈ ਬੈਂਚ ਰੱਖ ਲਏ ਜਾਂਦੇ ਆ। ਉਸ ਸੰਬੰਧੀ ਅੱਜ ਵਪਾਰ ਮੰਡਲ ਨਾਲ ਮੀਟਿੰਗ ਕੀਤੀ ਸੀਗੀ ਕਿ ਇਹ ਅੱਗੇ ਤੋਂ ਨਾ ਰੱਖੇ ਜਾਣ ਜਾਂ ਜਿਹੜੇ ਤੁਹਾਡੇ ਗਾਹਕ ਆਉਂਦੇ ਆ ਉਹਨਾਂ ਦੀ ਸਹੀ ਢੰਗ ਨਾਲ ਪਾਰਕਿੰਗ ਕਰਵਾਈ ਜਾਵੇ, ਤਾਂ ਜੋ ਜਿਹੜਾ ਸਾਰੀ ਆਵਾਜਾਈ ਹੈ, ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲ ਸਕੇ।
ਕੀ ਕੁਝ ਆਸ਼ਵਾਸਨ ਦਵਾਇਆ ਵਪਾਰ ਮੰਡਲ?
ਸਾਰੇ ਜਿਹੜੇ ਇੱਥੇ ਵੱਖ-ਵੱਖ ਕੋਈ ਆੜ੍ਹਤੀ ਐਸੋਸੀਏਸ਼ਨ ਦੇ, ਕੋਈ ਆਪਣਾ ਕਰਿਆਨਾ ਦੇ ਤੇ ਵੱਖ-ਵੱਖ ਜਿਹੜੇ ਇਹਨਾਂ ਦੇ ਬਣੀ ਹੋਈਆਂ ਐਸੋਸੀਏਸ਼ਨ, ਉਹਨਾਂ ਦੇ ਪ੍ਰਧਾਨ ਸੀਗੇ ਇੱਥੇ। ਉਹਨਾਂ ਸਾਰਿਆਂ ਨੇ ਪੂਰਾ ਵਿਸ਼ਵਾਸ ਦਿੱਤਾ ਕਿ ਇਸ ਸੰਬੰਧੀ ਇੱਕ ਵਾਰੀ ਮੁਨਾਦੀ ਕਰਵਾ ਦਿੱਤੀ ਜਾਵੇ ਬਾਜ਼ਾਰ 'ਚ ਤੇ ਉਸ ਤੋਂ ਬਾਅਦ ਜੇਕਰ ਕੋਈ ਆਪਦਾ ਇਸ ਸੰਬੰਧੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤਾਂ ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਊਗਾ।
ਕੋਈ ਗੱਡੀਆਂ ਦਾ ਟਾਈਮ ਪੀਰੀਅਡ ਰੱਖਿਆ ਗਿਆ ਵੱਡੇ ਜੋ ਬਾਜ਼ਾਰ 'ਚ?
ਹਾਂਜੀ, ਐਕਚੁਅਲੀ ਵੱਡੇ ਟਰਾਲੇ ਜਦੋਂ ਦਿਨ ਦੇ ਟਾਈਮ ਆਪਦਾ ਬਾਜ਼ਾਰ ਦੇ ਵਿੱਚ ਆ ਜਾਂਦੇ ਤਾਂ ਉਹ ਇੱਕ ਟ੍ਰੈਫਿਕ ਜਾਮ ਦਾ ਬਹੁਤ ਵੱਡਾ ਕਾਰਨ ਬਣਦੇ ਆ। ਉਸ ਸੰਬੰਧੀ ਜਿਹੜਾ ਅੱਜ ਇਹ ਫੈਸਲਾ ਕੀਤਾ ਗਿਆ ਵੀ ਇਹ ਰੂਰਲ ਸ਼ਹਿਰ ਹੈ ਇੱਕ, ਇੱਥੇ ਪਿੰਡਾਂ ਦੇ ਲੋਕ ਆ ਕੇ ਜ਼ਿਆਦਾ ਖਰੀਦਦਾਰੀ ਕਰਨ ਆਉਂਦੇ, ਇਸ ਲਈ ਸ਼ਾਮ ਦੇ ਟਾਈਮ ਤੋਂ ਬਾਅਦ ਹੀ ਇੱਥੇ ਜਿਹੜਾ ਹੈਗਾ ਕੋਈ ਟਰਾਲੇ ਵਗੈਰਾ ਅਪਲੋਡ ਲਈ ਐਂਟਰ ਹੋ ਸਕਣ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਅਹ, ਆਪਣੇ ਡਿਪਟੀ ਸਾਹਿਬ ਨਾਲ ਮੀਟਿੰਗ ਰੱਖੀ ਗਈ ਸੀ, ਕੀ ਮੁੱਦੇ ਸੀਗੇ ਸ਼ਹਿਰ ਦੇ?
ਇਸ ਦਾ ਮੁੱਦਾ ਇਹ ਸੀਗਾ ਜੀ ਕਿ ਮਲੋਟ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਔਰ ਪਾਰਕਿੰਗ ਦੀ ਵੀ ਬਹੁਤ ਵੱਡੀ ਸਮੱਸਿਆ ਹੈ। ਸੋ ਜਦੋਂ ਟ੍ਰੈਫਿਕ ਜਾਮ ਹੋ ਜਾਂਦਾ ਹੈ, ਉਦੋਂ ਮਤਲਬ ਆਮ ਆਦਮੀ ਨੂੰ ਲੰਘਣ ਟੱਪਣ ਲੱਗਿਆਂ ਬੜੀ ਮੁਸ਼ਕਲ ਆਉਂਦੀ ਹੈ। ਤਾਂ ਉਸ ਦੇ ਵਿੱਚ ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਹੈ ਕਿ ਇੱਕ ਤਾਂ ਇਹ ਹੈ ਕਿ ਕੁਛ ਤਾਂ ਸਾਡੇ ਦੁਕਾਨਦਾਰ ਵੀਰ ਹੈ ਜਿਹੜੇ ਮਤਲਬ ਬਾਹਰ ਸੜਕਾਂ ਦੇ ਉੱਤੇ ਮਾਲ ਸਮਾਨ ਰੱਖ ਦਿੰਦੇ ਹੈ, ਜਿਸ ਨਾਲ ਜਿਹੜਾ ਟ੍ਰੈਫਿਕ ਹੈ ਉਹ ਜਾਮ ਹੋ ਜਾਂਦਾ ਹੈ। ਦੂਸਰਾ ਇਹ ਹੈ ਕਿ ਜਿਹੜੀ ਰੋਂਗ ਪਾਰਕਿੰਗ ਕਰ ਜਾਂਦੇ ਹੈ, ਮੋਟਰਸਾਈਕਲ ਰੋਂਗ ਪਾਰਕਿੰਗ ਕਰਤਾ, ਕਾਰ ਪਾਰਕ ਰੋਂਗ ਪਾਰਕਿੰਗ ਕਰਤੀ, ਹੋਰ ਵਹੀਕਲ ਜਿਹੜੇ ਹੈ ਰੋਂਗ ਪਾਰਕਿੰਗ ਕਰਤੀ, ਤਾਂ ਉਸ ਦੇ ਨਾਲ ਵੀ ਜਿਹੜਾ ਟ੍ਰੈਫਿਕ ਜਾਮ ਹੋ ਜਾਂਦਾ। ਉਹਦੇ 'ਚ ਕੀ ਹੁੰਦਾ? ਉਹਦੇ 'ਚ ਇਹ ਹੁੰਦਾ ਕਿ ਆਮ ਲੋਕਾਂ ਨੂੰ ਚੱਲਣ ਫਿਰਨ ਲੱਗਿਆਂ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਚਾਹੇ ਸਕੂਲ ਵਾਲੀਆਂ ਬੱਸਾਂ ਹੋਣ, ਚਾਹੇ ਫਾਇਰ ਫਾਇਰ ਬ੍ਰਿਗੇਡ ਦੀ ਗੱਡੀ ਹੋਵੇ, ਚਾਹੇ ਹੋਰ ਐਂਬੂ ਐਂਬੂਲੈਂਸ ਦੀ ਗੱਡੀ ਹੋਵੇ। ਸੋ ਇਹ ਜਿਹੀਆਂ ਗੱਡੀਆਂ ਨੂੰ ਜਦੋਂ ਲਾਂਘੇ ਟਾਪੇ 'ਚ ਪ੍ਰੋਬਲਮ ਆਉਂਦੀ ਹੈ, ਤਾਂ ਸਾਨੂੰ ਡਿਪਟੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਸਾਡਾ ਸਾਥ ਦਿਓ, ਇਹ ਜਿਹੜਾ ਮੁਸ਼ਕਲ ਹੈ ਬਹੁਤ ਵੱਡੀ ਮੁਸ਼ਕਲ ਹੈ, ਕਿਸੇ ਦਾ ਜ਼ਿਆਦਾ ਨੁਕਸਾਨ ਹੋ ਜਾਊਗਾ। ਔਰ ਉਸ ਵਾਸਤੇ ਅਸੀਂ ਅੱਜ ਵਪਾਰ ਮੰਡਲ ਦੀ ਮੀਟਿੰਗ ਮੀਟਿੰਗ ਕਾਲ ਕੀਤੀ ਸੀਗੀ ਔਰ ਉਸ ਦੇ ਵਿੱਚ ਸਾਰੇ ਵਪਾਰੀਆਂ ਨੇ ਇਹ ਸਾਰਾ ਸਾਥ ਦੇਣ ਦੀ ਜੋ ਗੱਲ ਕੀਤੀ ਹੈ, ਉਸ ਨਾਲ ਅਸੀਂ ਵਪਾਰੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਵਪਾਰੀ ਕਹਿੰਦੇ ਆ ਵੀ ਹੁਣ ਅਸੀਂ ਅਗਾਂਹ ਤੋਂ ਜਿਹੜਾ ਹੈ ਅਸੀਂ ਨਗਰ ਜਿਹੜਾ ਸੜਕ ਤੇ ਜਾਂ ਨਗਰ ਕੌਂਸਲ ਦੀ ਜਗ੍ਹਾ ਤੇ ਸਮਾਨ ਨਹੀਂ ਰੱਖਾਂਗੇ। ਇਹਨਾਂ ਨੇ ਸਾਰਿਆਂ ਨੇ ਵਿਸ਼ਵਾਸ ਦਵਾਇਆ ਔਰ ਅਸੀਂ ਰੀਸੋ ਰੀਸ ਜਿਹੜਾ ਰੱਖਦੇ ਹਾਂ, ਉਹ ਸਾਰੇ ਅਸੀਂ ਜਿਹੜਾ ਹੈ ਸਮਾਨ ਪਿੱਛੇ ਰੱਖਣਾ ਸ਼ੁਰੂ ਕਰ ਦਿਆਂਗੇ। ਔਰ ਡਿਪਟੀ ਸਾਹਿਬ ਨੇ ਇਹ ਵੀ ਕਿਹਾ ਕਿ ਅਸੀਂ ਜਿਹੜਾ ਹੈ ਅਗਾਂਹ ਤੋਂ ਜਿਹੜਾ ਅਸੀਂ ਫਾਈਨ ਕਰਾਂਗੇ ਔਰ ਫਾਈਨ ਦੇ ਵਿੱਚ ਸਾਨੂੰ ਕੋਈ ਸਿਫਾਰਿਸ਼ ਨਾ ਕਰੇ। ਸੋ ਰੋਂਗ ਸਾਈਡ ਰੋਂਗ ਪਾਰਕਿੰਗ ਦੀ ਵੀ ਅਸੀਂ ਜਿਹੜੀ ਹੈ ਇਹ ਵੀ ਗੱਲ ਬਹੁਤ ਵੱਡੀ ਹੈ ਔਰ ਜਿਹੜੀ ਇੱਕ ਸੜਕ 'ਤੇ ਸਮਾਨ ਰੱਖਣਾ, ਨਗਰ ਕੌਂਸਲ ਦੀ ਜਗ੍ਹਾ 'ਤੇ ਸਮਾਨ ਰੱਖਣਾ, ਇਹ ਵੀ ਗੱਲ ਬਹੁਤ ਵੱਡੀ ਹੈ। ਅਸੀਂ ਆਪਣੇ ਆਪ ਨੂੰ ਵੀ ਸੁਧਾਰਾਂਗੇ ਔਰ ਲੋਕਾਂ ਨੂੰ ਵੀ ਸੁਧਾਰਨ ਵਾਸਤੇ ਬੇਨਤੀ ਕਰਾਂਗੇ।